ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਗਰੋਆ। muktsar ਮੇਲਾ ਸਮਾਪਤ ਹੋ ਗਿਆ। maghi ਦੇ ਇਸ ਮੇਲੇ ਮੌਕੇ ਤਿੰਨ ਵੱਡੀਆਂ ਕਾਨਫਰੰਸਾਂ ਹੋਈਆਂ। ਇੱਕ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਦੂਸਰੀ ਇੱਕ ਨਵਾਂ ਜਿਹੜਾ ਅਕਾਲੀ ਦਲ ਹੋਂਦ ਵਿੱਚ ਲਿਆਂਦਾ ਜਾ ਰਿਹਾ ਆ ਤੇ ਜਿਸ ਦਾ ਨਾਂ ਤਜਵੀਜ਼ ਕੀਤਾ ਗਿਆ ਆ ਅਕਾਲੀ ਦਲ varis panjab de, ਤੇ ਤੀਸਰੀ ਇਕੱਤਰਤਾ ਸੀ ਅਕਾਲੀ ਦਲ ਅੰਮ੍ਰਿਤਸਰ ਦੀ, ਜਿੱਥੇ ਆਪਣਾ ਸਿਮਰਨਜੀਤ ਸਿੰਘ mann ਦੀ ਅਗਵਾਈ ਦੇ ਵਿੱਚ ਖਾਲਿਸਤਾਨ ਦੇ ਹੀ ਨਾਅਰੇ ਲੱਗਦੇ ਰਹੇ ਤੇ ਉਹਨਾਂ ਦਾ ਏਜੰਡਾ ਵੀ ਉਹੀ ਜਿਹੜਾ ਬਹੁਤ ਪੁਰਾਣਾ ਚੱਲਿਆ ਆ ਰਿਹਾ ਆ ਖਾਲਿਸਤਾਨ ਦਾ, ਜਿਹਦਾ ਕਿ ਹਾਲਾਂਕਿ ਕਿਸੇ ਨੂੰ ਇਹ ਪਤਾ ਹੀ ਨਹੀਂ ਕਿ ਇਹ ਖਾਲਿਸਤਾਨ ਜਿਹੜਾ ਆ ਇਹ ਲਿਆਉਣਾ ਕਿਵੇਂ ਆ ਤੇ ਇਹਦਾ ਮਾਡਲ ਕੀ ਆ ਤੇ ਕਿਸ ਤਰ੍ਹਾਂ ਇਹਨੂੰ ਕੀਤਾ ਜਾਣਾ ਆ। ਸਿਰਫ ਇਹ ਇੱਕ ਤਰ੍ਹਾਂ ਨਾਲ ਜਜ਼ਬਾਤੀ ਮਾਹੌਲ ਜਿਹਾ ਬਣਾ ਕੇ ਉੱਥੇ ਇਹ ਸਾਰਾ ਕੁਝ ਜਿਹੜਾ ਆ ਸਮਾਪਤ ਹੋ ਗਿਆ ਤੇ ਪਹਿਲਾਂ ਵੀ ਇਦਾਂ ਹੀ ਹੁੰਦਾ ਆਇਆ ਆ। ਜ਼ਿਆਦਾ ਚਰਚਾ ਜਿਹੜੀ ਰਹੀ ਆ ਉਹ ਰਹੀ ਆ badal ਮਾਡਲ ਦੀ ਤੇ ਮਹਾਰਾਜਾ ਰਣਜੀਤ ਸਿੰਘ ਮਾਡਲ ਦੀ। ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਦੇ ਉੱਤੇ ਜਿੰਨੀ ਵੀ ਚਰਚਾ ਸੀ ਉਹ ਬਾਦਲ ਪਰਿਵਾਰ ਦੁਆਲੇ ਹੀ ਘੁੰਮਦੀ ਰਹੀ। ਇੱਕ ਤਾਂ ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਦਿੱਤਾ ਗਿਆ ਉਹ ਇਹ ਸੀ ਕਿ ਪ੍ਰਕਾਸ਼ ਸਿੰਘ ਬਾਦਲ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਇੱਕ ਸਿੱਖ ਇਤਿਹਾਸਕ ਯਾਦਗਾਰਾਂ ਦੀ ਉਸਾਰੀ ਕੀਤੀ ਗਈ ਆ ਤੇ ਜਿਹੜੇ ਪੰਜਾਬ ਦਾ ਵਿਕਾਸ ਕੀਤਾ ਗਿਆ ਆ ਜਾਂ ਜਿਹੜਾ ਇਸ ਬਾਦਲ ਪਰਿਵਾਰ ਨੇ ਭਾਜਪਾ ਨਾਲ ਮਿਲ ਕੇ ਪੰਜਾਬ ਨੂੰ ਇੱਕ ਮਾਡਲ ਦਿੱਤਾ ਸੀ, ਉਹਦੀ ਹੀ ਚਰਚਾ ਚੱਲਦੀ ਰਹੀ ਕਿ ਉਹ ਬਹੁਤ ਵਧੀਆ ਵਧੀਆ ਸੀ। ਤੇ sukhbir Singh badal ਦਾ ਜਿਹੜਾ ਦੂਸਰਾ ਮੁੱਦਾ ਸੀ ਕਿ ਉਹਦੇ ਵਿੱਚ ਉਹ ਉਹੀ ਸੁਰ ਅਲਾਪ ਰਿਹਾ ਸੀ ਜੋ ਉਹਨੇ ਅਕਾਲ ਤਖਤ ਤੇ ਪੇਸ਼ ਹੋਣ ਤੋਂ ਪਹਿਲਾਂ ਵੀ ਉਚਾਰੀ ਸੀ ਤੇ ਹੁਣ ਵੀ ਉਹ ਇਹੀ ਗੱਲ ਕਹਿ ਰਿਹਾ ਕਿ ਜਿੰਨੇ ਵੀ ਉਸਨੇ ਉੱਥੇ ਦੋਸ਼ ਕਬੂਲੇ ਆ ਅਕਾਲ ਤਖਤ ਦੇ ਉੱਤੇ, ਉਹ ਪਹਿਲਾਂ ਹੀ ਇਹ ਸੋਚ ਕੇ ਗਿਆ ਸੀ ਵੀ ਜੋ ਕੁਝ ਵੀ ਉਸ ਨੂੰ ਕਿਹਾ ਜਾਊਗਾ ਉਹ ਉੱਥੇ ਇਹੀ ਕਹੂਗਾ ਕਿ ਹਾਂਜੀ ਮੈਂ ਹੀ ਕਸੂਰਵਾਰ ਆ। ਪਰ ਉਹ ਉਦੋਂ ਵੀ ਸੋਰੇ ਉਠਾ ਰਿਹਾ ਸੀ ਤੇ ਹੁਣ ਵੀ ਉਹ ਬੜਾ ਖੁੱਲ੍ਹ ਕੇ ਕਹਿ ਰਿਹਾ ਆ ਕਿ ਉਸ ਦਾ ਕੋਈ ਕਸੂਰ ਨਹੀਂ ਹੈ, ਉਹਨੇ ਕੋਈ ਗਲਤੀਆਂ ਨਹੀਂ ਕੀਤੀਆਂ। ਜੋ ਫੈਸਲੇ ਹੋਏ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਨੇ ਮਿਲ ਕੇ ਕੀਤੇ ਸੀ ਤੇ ਉਸ ਨੇ ਸਿਰਫ ਇਹ ਵਿਵਾਦ ਨਿਪਟਾਉਣ ਦੇ ਲਈ ਹੀ ਕਿ ਇਹ ਉਸ ਤਰ੍ਹਾਂ ਇਹ ਠੰਡਾ ਨਹੀਂ ਪੈਣਾ ਤੇ ਸਾਰੇ ਦੋਸ਼ ਆਪਣੀ ਝੋਲੀ ਦੇ ਵਿੱਚ ਪਵਾ ਕੇ ਤਨਖਾਹ ਲਵਾਈ ਆ ਤੇ ਹੁਣ ਇਹ ਮਾਮਲਾ ਪੂਰੀ ਤਰ੍ਹਾਂ ਸਮਾਪਤ ਹੋ ਚੁੱਕਿਆ ਆ। ਉਹਨਾਂ ਦਾ ਦਾਅਵਾ ਸੀ ਕਿ ਹੁਣ ਪੂਰਾ ਹੀ ਜਿਹੜਾ ਹੈਗਾ ਆ ਅਕਾਲ ਤਖਤ ਦਾ ਫੈਸਲਾ ਜਿਹੜਾ ਸੀ ਉਹ ਹੂਬਹੂ ਜਿਹੜਾ ਆ ਉਹ ਮੰਨ ਲਿਆ ਗਿਆ ਆ ਤੇ ਉਹ ਲਾਗੂ ਹੋ ਚੁੱਕਿਆ, ਹੁਣ ਕੋਈ ਵਿਵਾਦ ਨਹੀਂ ਆ। ਇਸ ਤਰ੍ਹਾਂ ਕੀ ਇਹ ਗੱਲ ਖਤਮ ਹੋ ਜਾਏਗੀ? ਇਹ ਠੀਕ ਸੀ ਕਿ ਉਹਨਾਂ ਦੀ ਰੈਲੀ ਵਿੱਚ ਵੱਡੀ ਗਿਣਤੀ ਲੋਕ ਸਨ। ਕਾਰਨ ਵੀ ਸਾਰਿਆਂ ਨੂੰ ਸਾਫ਼ ਪਤਾ ਆ ਕਿ ਇਹ ਇਲਾਕਾ ਬਹੁਤ ਲੰਬੇ ਸਮੇਂ ਤੋਂ ਇਹ ਬਾਦਲ ਪਰਿਵਾਰ ਦੇ ਪ੍ਰਭਾਵ ਥੱਲੇ ਰਿਹਾ ਆ ਤੇ ਇਸ ਹਲਕੇ ਦੇ ਵਿੱਚ ਉਹਨਾਂ ਦਾ ਕਾਫੀ ਜਿਹੜਾ ਆ ਜ਼ੋਰ ਆ। ਲੇਕਿਨ ਦੂਸਰੀ ਗੱਲ ਇਹ ਆ ਕਿ ਇਹਦੇ ਵਿੱਚ ਬਹੁਤ ਸਾਰੇ ਤਾਂ ਇਹਨਾਂ ਦੇ ਆਪਣੇ ਆਗੂ ਹੀ ਗੈਰ ਹਾਜ਼ਰ ਰਹੇ ਆ, ਖਾਸ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ। ਉਹ ਸਵੇਰੇ ਹੀ ਆਏ, ਮੱਥਾ ਟੇਕਿਆ ਤੇ ਉਸ ਤੋਂ ਬਾਅਦ ਉਹ ਵਾਪਸ ਚਲੇ ਗਏ। ਉਹ ਪਿਛਲੇ ਕੁਝ ਹਫ਼ਤਿਆਂ ਤੋਂ ਉਹ ਬਹੁਤੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਚਰਚਾ ਵੀ ਨਹੀਂ ਕਰ ਰਹੇ। ਸ਼ਾਇਦ ਇਹ ਸਮਝਿਆ ਜਾ ਰਿਹਾ ਆ ਕਿ ਉਹ ਜਿਸ ਤਰ੍ਹਾਂ ਦੇ ਫੈਸਲੇ ਕਰਵਾਏ ਜਾ ਰਹੇ ਆ ਉਹਦੇ ਕੋਲੋਂ, ਉਹਦੇ ਤੋਂ ਉਹ ਖੁਸ਼ ਨਹੀਂ ਹਨ, ਕਿਉਂਕਿ ਜਿਸ ਤਰ੍ਹਾਂ ਆਪਣੇ ਤਲਵੰਡੀ ਸਾਬੋ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਨੂੰ ਕਮੇਟੀ ਬਣਾਈ ਗਈ ਤੇ ਜਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਸੇ ਤਰ੍ਹਾਂ ਅਕਾਲ ਤਖਤ ਤੋਂ ਜਿਹੜੇ ਇਹ ਜਥੇਦਾਰਾਂ ਨੇ ਮਿਲ ਕੇ ਇੱਕ ਬਹੁਤ ਹੀ ਦਲੇਰਾਨਾ ਫੈਸਲੇ ਲਏ ਸੀ, ਉਹਨਾਂ ਨੂੰ ਹੁਣ ਅੱਗੇ ਕਮਜ਼ੋਰ ਕੀਤਾ ਜਾਏ, ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਕਰਕੇ ਤੇ ਉਹਦੀ ਜਾਂਚ ਜਿਹੜੀ ਐਲਾਨੀ ਸੀ ਉਹ ਨਾ ਕਰਕੇ ਉਹਨੂੰ ਇੱਕ ਤਰ੍ਹਾਂ ਨਾਲ ਜਿਹੜੀ ਜਥੇਦਾਰਾਂ ਦੀ ਮੀਟਿੰਗ ਹੁੰਦੀ ਆ ਅਕਾਲ ਤਖਤ ਤੇ, ਉਹਦੇ ਤੋਂ ਦੂਰ ਰੱਖਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਸਪਸ਼ਟ ਪ੍ਰਭਾਵ ਜਿਹੜਾ ਆ ਉਹ ਇਹੀ ਮਿਲ ਰਿਹਾ ਆ, ਕਿਉਂਕਿ ਸਵਾਲ ਉਠਾਏ ਜਾ ਰਹੇ ਆ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਹ ਦੋਸ਼ ਜਾਂਚ ਦਾ ਵਿਸ਼ਾ ਆ ਤੇ ਇਹ ਦੋਸ਼ ਕੋਈ ਨਵੇਂ ਤਾਂ ਹੈ ਨਹੀਂ, ਇਹ ਤਾਂ 12 ਸਾਲ ਪੁਰਾਣੇ ਆ। ਉਹ ਜਦੋਂ ਇਹਨੂੰ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਲਾਇਆ ਗਿਆ ਸੀ ਤੇ ਫਿਰ ਤਲਵੰਡੀ ਸਾਬੋ ਦਾ ਜਥੇਦਾਰ ਲਾਇਆ ਗਿਆ ਸੀ, ਇਹ ਉਸ ਵੇਲੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਕਿਉਂ ਨਜ਼ਰ ਨਹੀਂ ਆਏ ਇਹ ਦੋਸ਼? ਇਹ ਹੁਣ ਸਵਾਲ ਉੱਠ ਰਿਹਾ ਆ ਕਿ ਉਸ ਵੇਲੇ ਤਾਂ ਉਹ ਬਹੁਤ ਮਹਾਨ ਵਿਅਕਤੀ ਸੀ, ਉਹਦੇ ਵਰਗਾ ਪੜ੍ਹਿਆ ਲਿਖਿਆ ਕੋਈ ਅਜੇ ਤੱਕ ਜਥੇਦਾਰ ਨਹੀਂ ਸੀ ਬਣਿਆ ਗੁਣ ਗਾਏ ਜਾ ਰਹੇ ਸੀ ਉਹਦੇ, ਤੇ ਕਿਸੇ ਨੇ ਸੁਣਿਆ ਤੱਕ ਵੀ ਨਹੀਂ ਸੀ ਕਿ ਉਹਦੇ ਤੇ ਕੋਈ ਇਸ ਤਰ੍ਹਾਂ ਦੇ ਦੋਸ਼ ਹੈਗੇ ਆ। ਕਿ ਉਸ ਵੇਲੇ ਉਸ ਦਾ ਰਿਸ਼ਤੇਦਾਰ ਜਿਹੜਾ ਸੀ ਉਹ ਇੱਥੇ ਹੈ ਹੀ ਨਹੀਂ ਸੀ ਕਿਤੇ ਵੀ, ਉਦੋਂ ਨਹੀਂ ਸੀ ਉਹਨੇ ਕੋਈ ਗੱਲ ਕੀਤੀ ਇਸ ਤਰ੍ਹਾਂ ਦੀ। ਇਹਨੂੰ ਜਾਣ ਕੇ ਪਤਾ ਸੀ ਇਹਨਾਂ ਨੂੰ ਕਿ ਉਹ ਇਸ ਤਰ੍ਹਾਂ ਦੀਆਂ ਗੱਲਾਂ ਉਹਦਾ ਸਾਂਢੂ ਕਰਦਾ ਆ ਰਿਹਾ ਆ, ਤੇ ਹੁਣ ਉਹਨੂੰ ਹਥਿਆਰ ਬਣਾ ਕੇ ਜਾਣਬੁੱਝ ਕੇ ਸਾਹਮਣੇ ਲਿਆਂਦਾ ਗਿਆ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਜਿਹੜੇ ਅਕਾਲ ਤਖਤ ਦੇ ਉੱਤੇ ਮੀਟਿੰਗਾਂ ਹੁੰਦੀਆਂ ਆ, ਉਹਨਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਜਾਏ। ਦੂਸਰੇ ਪਾਸੇ ਬਹੁਤ ਹੀ ਦਿਲਚਸਪ ਤੇ ਅਹਿਮ ਸਵਾਲ ਜਿਹੜਾ ਆ, ਉਹ ਪ੍ਰੇਮ ਸਿੰਘ ਚੰਦੂਮਾਜਰਾ ਨੇ ਉਠਾਇਆ ਆ, ਜਿਨ੍ਹਾਂ ਨੂੰ ਅੱਜ ਕੱਲ੍ਹ ਬਾਗੀ ਕਿਹਾ ਜਾਂਦਾ ਆ। ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਆ ਵੀ ਜਾਂ ਤਾਂ ਫਿਰ sukhbir Singh badal ਜਿਹੜਾ ਆ, ਜਦੋਂ ਅਕਾਲ ਤਖਤ ਤੇ ਪੇਸ਼ ਹੋ ਕੇ ਹਾਂਜੀ ਹਾਂਜੀ ਕਹਿ ਰਿਹਾ ਸੀ, ਉਦੋਂ ਝੂਠ ਬੋਲ ਰਿਹਾ ਸੀ, ਤੇ ਜਾਂ ਹੁਣ ਜਦੋਂ ਇਹ ਬਾਹਰ ਆ ਕੇ ਕਹਿ ਰਿਹਾ ਆ ਕਿ ਮੇਰਾ ਤਾਂ ਕੋਈ ਦੋਸ਼ ਹੀ ਨਹੀਂ ਹੈਗਾ ਆ, ਜਾਂ ਹੁਣ ਝੂਠ ਬੋਲ ਰਿਹਾ ਆ। ਇਹ ਸਾਫ਼ ਦੱਸੇ ਕਿ ਉਹ ਝੂਠ ਸੀ ਜਾਂ ਹੁਣ ਵਾਲਾ ਝੂਠ ਆ। ਇਹ ਆਪਣੇ ਆਪ ਨੂੰ ਹਾਸੋਹੀਣੀ ਜਿਹੜੀ ਇੱਕ ਤਰ੍ਹਾਂ ਦੀ ਜਿਹੜੀ ਆ sukhbir Singh badal ਸਥਿਤੀ ਦੇ ਵਿੱਚ ਫਸਦਾ ਜਾ ਰਿਹਾ ਆ। ਇਹ ਕੀ ਸਿੱਖ ਕੌਮ ਦੇ ਵਿੱਚ ਪੜ੍ਹੇ ਲਿਖੇ ਸਮਝਦਾਰ ਲੋਕ ਨਹੀਂ ਹੈਗੇ ਜਿਹੜੇ ਇਹ ਨਹੀਂ ਸਮਝ ਸਕਣਗੇ ਕਿ ਇਹ ਗੱਲ ਕੀ ਸੀ ਤੇ ਇਹ ਕਿੱਧਰ ਨੂੰ ਲੈ ਕੇ ਜਾ ਰਿਹਾ ਆ? ਮੰਨ ਲਓ ਜੇ ਅਕਾਲ ਤਖਤ ਦਾ ਜਥੇਦਾਰ ਇਹ ਕਹਿ ਦਿੰਦਾ ਕਿ ਜਿਹੜੀ ਇਹ ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ ਹੋਇਆ ਸੀ, ਉਹਦੇ ਵਿੱਚ ਗੋਲੀ ਤੂੰ ਹੀ ਚਲਾ ਰਿਹਾ ਸੀ, ਉੱਥੇ ਖੜ੍ਹ ਕੇ ਚਲਾ ਰਿਹਾ ਸੀ, ਤਾਂ ਫਿਰ ਵੀ ਇਹ ਹਾਂਜੀ ਕਹਿ ਦਿੰਦਾ। ਕਿਹੋ ਜਿਹੀਆਂ ਹਾਸੋਹੀਣੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਮੈਂ ਤਾਂ ਬਸ ਕਹਿ ਕੇ ਸੋਚ ਕੇ ਹੀ ਗਿਆ ਸੀਗਾ ਕਿ ਉੱਥੇ ਜੋ ਵੀ ਕਹਿਣਗੇ ਮੈਂ ਹਾਂਜੀ ਕਹਿਣਾ ਆ। ਐ ਕਦੇ ਅਦਾਲਤਾਂ ਦੇ ਵਿੱਚ ਹੁੰਦਾ ਆ ਕਿ ਦੋਸ਼ੀ ਜਾ ਕੇ ਉੱਥੇ ਕਹਿ ਦੇ ਕਿ ਮੈਂ ਕੇਸ ਚੱਲਦਾ ਜੀ, ਇਹਨੂੰ ਨਿਬੇੜਨਾ ਆ ਕਿਸੇ ਤਰ੍ਹਾਂ, ਤੇ ਮੈਂ ਉੱਥੇ ਕਹਿ ਦੂੰਗਾ ਜੀ ਹਾਂਜੀ, ਤੇ ਗੱਲ ਖਤਮ ਹੋ ਜੂਗੀ। ਇਹ ਹੁਣ ਸਿੱਖ ਪੰਥ ਨੇ ਹੀ ਦੇਖਣਾ ਆ ਕਿ ਇਹ ਜੋ ਰਵੱਈਆ ਇਹ ਅਪਣਾ ਰਿਹਾ ਆ, ਕਿ ਇਹ ਦਿਲੋਂ ਉੱਥੇ ਆਪਣਾ ਸਾਰਾ ਗਲਤੀਆਂ ਜਾਂ ਦੋਸ਼ ਕਬੂਲ ਕੇ ਆਇਆ ਜਾਂ ਇੱਕ ਇਹਦੀ ਸਿਆਸੀ ਪੈਂਤੜੇਬਾਜ਼ੀ ਆ। ਸਥਿਤੀ ਇਸ ਵੇਲੇ ਬੜੀ ਚਿੰਤਾਜਨਕ ਆ। ਜਿੱਥੋਂ ਤੱਕ ਅਕਾਲੀ ਏਕਤਾ ਦਾ ਸੰਬੰਧ ਆ, ਬਾਦਲ ਮਾਡਲ ਨੂੰ ਪ੍ਰਚਾਰਿਆ ਜਾ ਰਿਹਾ ਆ ਤੇ ਅਜੇ ਡੇਢ ਮਹੀਨਾ ਵੀ ਨਹੀਂ ਹੋਇਆ ਅਕਾਲ ਤਖਤ ਤੋਂ ਇਹ ਫੈਸਲਾ ਹੋਏ ਨੂੰ ਕਿ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਅਵਾਰਡ ਵਾਪਸ ਲਿਆ ਜਾਂਦਾ ਆ। ਇਹਨਾਂ ਨੇ ਫਿਰ ਉੱਥੇ maghi ਮੇਲੇ ਤੇ ਮਤਾ ਪਾਸ ਕਰਵਾ ਕੇ, ਲੋਕਾਂ ਤੋਂ ਜੈਕਾਰੇ ਛਡਵਾ ਕੇ, ਜਿਹੜੇ ਇਹਨਾਂ ਦੀ ਰੈਲੀ 'ਚ ਹਾਜ਼ਰ ਸੀ, ਇਹ ਉੱਥੋਂ ਇੱਕ ਪਾਸ ਕਰਵਾਇਆ ਗਿਆ ਮਤਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ ਆ, ਉਹ ਫੈਸਲਾ ਜਿਹੜਾ ਆ ਅਕਾਲ ਤਖਤ ਤੇ ਉਹਨੂੰ ਵਾਪਸ ਲਿਆ ਜਾਵੇ। ਮਤਲਬ ਦੋਨੋਂ ਮੁੱਦੇ ਹੀ ਉਹ ਆਪਣੇ ਬਾਦਲ ਪਰਿਵਾਰ ਦੇ ਉੱਤੇ ਉਠਾ ਰਿਹਾ ਸੀ। ਤੇ ਤੀਸਰਾ ਉਹ ਜਿਹੜੇ ਇਹ ਨਵਾਂ ਅਕਾਲੀ ਦਲ ਜਿਹੜਾ ਹੁਣ ਉੱਥੇ ਆਪਣੇ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਜਿਹੜੀ ਰੈਲੀ ਹੋਈ ਆ, ਉਹਨਾਂ ਦੇ ਵਿੱਚ ਜੋ ਉੱਥੇ ਕੀਤਾ ਗਿਆ, ਉਹ ਇਕੱਠ ਕੀਤਾ ਗਿਆ ਜਾਂ ਅਕਾਲੀ ਦਲ ਅੰਮ੍ਰਿਤਸਰ ਨੇ ਕੀਤਾ ਗਿਆ, ਉਹਨਾਂ ਨੂੰ ਨਿੰਦਣ ਦੇ ਉੱਤੇ ਹੀ ਟਾਈਮ ਲਾਇਆ ਇਸ ਨੇ। ਤੇ ਕੋਈ ਇਸ ਤਰ੍ਹਾਂ ਦਾ ਇਹ ਪ੍ਰਭਾਵ ਨਹੀਂ ਉੱਥੋਂ ਰੈਲੀ ਦੇ ਵਿੱਚੋਂ ਬਾਦਲਾਂ ਦੀ ਚੋਂ ਆਇਆ ਕਿ ਇਹ ਮੁੜ ਕੇ ਜਿਹੜੇ ਆ ਉਸ ਸੱਤਾ ਤੇ ਆਪਣੇ ਸਿਖਰ ਤੇ ਪਹੁੰਚ ਸਕਣਗੇ, ਜਿਸ ਸਿਖਰ ਤੇ ਪਹੁੰਚ ਕੇ ਇਹ ਪੰਜਾਬ ਦਾ ਰਾਜ ਭਾਗ ਹਾਸਲ ਕਰਦੇ ਰਹੇ ਆ। ਉਹ ਸਥਿਤੀ ਅਜੇ ਕੋਹਾਂ ਦੂਰ ਆ, ਕਿਉਂਕਿ ਅਕਾਲੀ ਦਲ ਏਕਤਾ ਤੋਂ ਬਹੁਤ ਦੂਰ ਜਾ ਚੁੱਕਿਆ ਆ। ਅਕਾਲ ਤਖਤ ਦੇ ਜਿਹੜੇ ਤਿੰਨ ਫੈਸਲੇ ਆ, ਉਹ ਅਮਲ ਦੇ ਵਿੱਚ ਹੀ ਨਹੀਂ ਆਏ। ਇੱਕ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਉਹਨਾਂ ਨੇ ਐਲਾਨੀ ਸੀ ਅਕਾਲ ਤਖਤ ਤੇ, ਇਹ ਜਿਹੜੀਆਂ ਅਗਲੀਆਂ ਭਰਤੀ ਹੋਣੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹ ਉਸ ਦੀ ਨਿਗਰਾਨੀ ਹੇਠ ਹੋਣੀ ਸੀ, ਨਾ ਕਿ ਉਹਦੇ ਜਿਹੜੇ ਇੱਕ ਦੋ ਜਿਹੜੇ ਮੈਂਬਰ ਸੀ ਉਹਨਾਂ ਨੂੰ ਭਰਤੀ ਕਰਾਉਣ ਲਈ ਕਿਸੇ ਨੂੰ ਰਾਜਸਥਾਨ ਤੇ ਕਿਸੇ ਨੂੰ ਹੋਰ ਪਾਸੇ ਇੰਚਾਰਜ ਲਾ ਕੇ ਕੀਤੀ ਜਾਣੀ ਸੀ। ਉਹ ਜਿਨ੍ਹਾਂ ਨੂੰ ਕਿ ਉਹਨਾਂ ਦੋਹਾਂ, ਉਮੈਦਪੁਰੀ ਤੇ ਜਿਹੜਾ ਹੈਗਾ ਆਪਣਾ ਇਆਲੀ ਆ, ਉਹਨਾਂ ਨੇ ਪ੍ਰਵਾਨ ਹੀ ਨਹੀਂ ਕੀਤਾ। ਤੇ ਉਹ ਕਹਿੰਦੇ ਆ ਕਿ ਅਕਾਲ ਤਖਤ ਦਾ ਜੇ ਪੂਰਾ ਫੈਸਲਾ ਲਾਗੂ ਨਹੀਂ ਹੁੰਦਾ ਤੇ ਅਸੀਂ ਇਹ ਹੁਕਮ ਨਹੀਂ ਮੰਨਾਂਗੇ। ਸਥਿਤੀ ਬੜੀ ਹਾਸੋਹੀਣੀ ਬਣੀ ਆ। ਨਾ ਇਹਨਾਂ ਦੀ ਰੈਲੀ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਦੋ ਇਹਨਾਂ ਦੇ ਵਿਧਾਇਕ ਆ, ਦੋਵੇਂ ਵਿਧਾਇਕ ਉੱਥੋਂ ਗੈਰ ਹਾਜ਼ਰ। ਫਿਰ ਇਹਨਾਂ ਦੀ ਇੱਕ ਐਮਪੀ ਆ ਬੀਬੀ ਹਰਸਿਮਰਤ ਕੌਰ ਬਾਦਲ, ਉਹ ਵੀ ਉੱਥੇ ਗੈਰ ਹਾਜ਼ਰ। ਤੇ ਜਿਹੜਾ ਇੱਕ ਤਰ੍ਹਾਂ ਦਾ ਸ਼ੋਅ ਸੀ, ਉਹ sukhbir ਸਿੰਘ ਬਾਦਲ, ਦਲਜੀਤ ਸਿੰਘ ਚੀਮਾ ਤੇ ਗਾਬੜੀਆਂ ਤੇ ਹੋਰ ਇੱਕ ਦੋ ਜਿਹੜੇ ਆਗੂ ਸੀ, ਉਹਨਾਂ ਦਾ ਹੀ ਇਹ ਸੀ। ਹੁਣ ਜੇ ਇਹਨੂੰ ਕਹੀਏ ਕਿ ਪੂਰੀ ਸਿੱਖ ਕੌਮ ਦਾ ਇਹ ਸ਼ੋਅ ਸੀ, ਉਹ ਬਿਲਕੁਲ ਨਹੀਂ ਸੀ। ਜਿਹੜਾ ਹੁਣ ਹੈਗਾ ਆ ਅਕਾਲੀ ਦਲ ਨਵਾਂ ਬਣ ਕੇ ਆ ਰਿਹਾ, ਉਹਨਾਂ ਨੇ ਗੱਲ ਕੀਤੀ ਆ ਮਾਡਲ ਦੀ, ਮਹਾਰਾਜਾ ਰਣਜੀਤ ਸਿੰਘ ਮਾਡਲ ਦੀ। ਉਹਨਾਂ ਦਾ ਕਹਿਣਾ ਆ ਕਿ ਜਿਹੜਾ ਬਾਦਲ ਮਾਡਲ ਆ, ਇਹ ਤਾਂ ਇੱਕ ਬਾਦਲ ਪਰਿਵਾਰ ਨੂੰ ਇਹਨਾਂ ਨੇ ਕਿਸ ਤਰ੍ਹਾਂ ਅਮੀਰ ਬਣਾਇਆ, ਉਹੀ ਪੇਸ਼ ਕਰਦਾ ਆ। ਇਹਨਾਂ ਦੇ ਰਾਜ ਦੇ ਵਿੱਚ ਕਿੰਨਾ ਭ੍ਰਿਸ਼ਟਾਚਾਰ ਰਿਹਾ ਆ, ਉਹ ਕਿਹਦੇ ਤੋਂ ਲੁਕਿਆ ਆ, ਕਿੰਨੀ ਰਿਸ਼ਵਤਖੋਰੀ ਸੀ ਉਸ ਵੇਲੇ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਆ ਗਏ, ਕਿਸ ਤਰ੍ਹਾਂ ਜਿਹੜੇ ਸਿੱਖ ਨੌਜਵਾਨ ਜਿਹੜੇ ਪਿਛਲੇ ਸੰਘਰਸ਼ਾਂ ਦੇ ਵਿੱਚ ਜਿਨ੍ਹਾਂ ਦੇ ਪਰਿਵਾਰ ਬਰਬਾਦ ਹੋਏ ਆ, ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ, ਕਿਹੜੇ ਬੰਦੀ ਸਿੰਘ ਆ ਜਿਹੜੇ ਇਹਨਾਂ ਨੇ ਰਿਹਾ ਕਰਵਾਏ ਆ, ਤੇ ਉਹ ਸਾਰੇ ਮੁੱਦੇ ਉਹ ਉਠਾ ਰਹੇ ਸੀ। ਤੇ ਉਹ ਜਿਹੜਾ ਨਵਾਂ ਸ਼੍ਰੋਮਣੀ, ਜਿਹੜਾ ਅਕਾਲੀ ਦਲ ਬਣ ਰਿਹਾ ਆ, ਅਕਾਲੀ ਦਲ varis panjab de, ਉਹਨਾਂ ਨੇ ਇੱਕ ਜਿਹੜੀ ਹੈ, ਇਹ ਕਹਿ ਲਿਆ ਜਾਵੇ ਕਿ ਬੜੀ ਸੰਜੀਦਗੀ ਨਾਲ ਉਹਨਾਂ ਨੇ ਆਪਣਾ ਜੋ ਇੱਕ ਡਰਾਫਟ ਤਿਆਰ ਕੀਤਾ ਆ, ਪਾਰਟੀ ਦਾ ਏਜੰਡਾ ਤਿਆਰ ਕੀਤਾ ਆ, ਖਾਕਾ ਤਿਆਰ ਕੀਤਾ ਆ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਮੁਕਾਬਲੇ ਦਾ ਆ, ਉਹ ਸਾਰਾ ਸੈਕੂਲਰ ਆ ਤੇ ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ, ਜਿਸ ਤਰ੍ਹਾਂ ਦੇ 15 ਮਤੇ ਪਾਸ ਕੀਤੇ ਗਏ, ਕਮੇਟੀਆਂ ਬਣਾਈਆਂ ਗਈਆਂ, ਉਹ ਸਾਰਾ ਇਹ ਦਰਸਾਉਂਦਾ ਆ ਕਿ ਉਹ ਹੁਣ ਉਹ ਖਾਲਿਸਤਾਨ ਵਾਲੇ ਸ਼ਬਦ ਤੋਂ ਹਟ ਕੇ ਉਹ ਪਹਿਲਾਂ ਤਾਂ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਬਦਲ ਵਜੋਂ ਸਥਾਪਿਤ ਕਰਨਗੇ ਤੇ ਫਿਰ ਅਗਲਾ ਹੀ ਸੰਘਰਸ਼ ਉਹਨਾਂ ਦਾ ਜਿਹੜਾ ਚੱਲੇਗਾ। ਤੇ ਇਹ ਲੱਗਦਾ ਆ ਕਿ ਉਹ ਜਿਹੜਾ ਇੱਕ ਇਹਨਾਂ ਦੀ ਸਪੇਸ ਮਿਲ ਰਹੀ ਆ ਬਾਦਲਾਂ ਦੀ, ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੇ ਅੰਦਰ ਖਾਲੀ ਹੋਈ ਆ ਜਿਹੜੀ ਇਹਨਾਂ ਦੀ ਕਮਜ਼ੋਰ ਪੈਣ ਨਾਲ, ਉਹ ਆਪਣੇ ਵੱਲ ਨੂੰ ਆਕਰਸ਼ਕ ਕਰਨ ਦੇ ਵਿੱਚ ਕਿੰਨਾ ਕੁ ਸਫਲ ਹੁੰਦੇ ਆ, ਉਹਦੇ ਲਈ ਉਹ ਪੂਰੇ ਯਤਨ ਕਰਨਗੇ। ਉਹਨਾਂ ਦਾ ਜਿਹੜਾ ਆ ਅਕਾਲੀ ਦਲ ਦਾ ਜਿਹੜਾ ਆ ਅਸਲ ਸਥਿਤੀ ਉਦੋਂ ਸਾਹਮਣੇ ਆਏਗੀ ਜਦੋਂ ਇਹਨਾਂ ਨੇ ਤਲਵੰਡੀ ਸਾਬੋ ਵਿਸਾਖੀ ਮੌਕੇ ਇਕੱਠ ਕਰਕੇ ਆਪਣਾ ਜਿਹੜਾ ਆ ਉਹਨੂੰ ਇੱਕ ਕਹਿ ਲਓ ਕਿ ਅਕਾਲੀ ਦਲ varis panjab de ਦਾ ਪੂਰੀ ਤਰ੍ਹਾਂ ਉੱਥੇ ਜਿਹੜਾ ਆ ਉਹਦੇ ਸੰਗਠਿਤ ਹੋ ਜਾਣ ਦਾ, ਅਹੁਦੇਦਾਰੀਆਂ ਦਾ ਐਲਾਨ ਕਰਨਾ ਆ। ਤੇ ਇਹ ਅਗਲਾ ਕੀ ਪ੍ਰੋਗਰਾਮ ਉਲੀਕਦੇ ਆ, ਇਹ ਉੱਥੋਂ ਹੀ ਪਤਾ ਚੱਲੇਗਾ। ਸੋ ਕੁੱਲ ਮਿਲਾ ਕੇ ਸਥਿਤੀ ਇਹ ਆ ਕਿ ਜਿਹੜੇ ਅਕਾਲੀ ਦਲ ਦੇ ਵਿੱਚੋਂ ਬਾਗੀ ਹੋ ਕੇ ਸੁਧਾਰ ਲਹਿਰ ਜਿਨ੍ਹਾਂ ਨੇ ਬਣਾਈ ਸੀ, ਉਹ ਅਜੇ ਵੀ ਉਸੇ ਤਰ੍ਹਾਂ ਹੀ ਬਾਹਰ ਤੁਰੇ ਫਿਰਦੇ ਆ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਇੱਕ ਵਾਰ ਜਦੋਂ ਮੈਂ ਇਹਨਾਂ ਦਾ ਜਿਹੜਾ ਸੁਧਾਰ ਲਹਿਰ ਦਾ ਪੇਜ ਆ, ਜਦੋਂ ਇਹਨਾਂ ਨੇ ਉਹਦੇ ਤੇ ਇਹ ਲਿਖ ਕੇ ਪਾਇਆ ਸੀ ਕਿ ਉਹਨਾਂ ਨੇ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਆ, ਤਾਂ ਮੈਂ ਇੱਕ ਉਹਦੇ ਤੇ ਕਮੈਂਟ ਦੇ ਵਿੱਚ ਲਿਖਿਆ ਸੀ ਕਿ ਫਿਰ ਹੁਣ ਤੁਸੀਂ ਇਹ ਜਿਹੜਾ ਸੁਧਾਰ ਲਹਿਰ ਦਾ ਪੇਜ ਹੈ ਇਹ ਵੀ ਬੰਦ ਕਰ ਦਿਓ। ਤਾਂ ਉਹਦੇ ਜਵਾਬ ਵਿੱਚ ਉੱਥੇ ਲਿਖਿਆ ਗਿਆ ਸੀ ਕਿ ਇਹ ਅਜੇ ਬੰਦ ਨਹੀਂ ਕੀਤਾ ਜਾਏਗਾ ਜਦੋਂ ਤੱਕ ਸਾਰਾ ਅਕਾਲ ਤਖਤ ਦਾ ਜਿਹੜਾ ਆ ਫੈਸਲਾ ਲਾਗੂ ਨਹੀਂ ਹੋ ਜਾਂਦਾ। ਕਹਿਣ ਦਾ ਭਾਵ ਉਹਨਾਂ ਨੇ ਪੂਰੀ ਗੁੰਜਾਇਸ਼ ਰੱਖੀ ਹੋਈ ਆ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਸਨਮਾਨਯੋਗ ਢੰਗ ਦੇ ਨਾਲ ਵਾਪਸੀ ਨਾ ਹੋਈ ਤਾਂ ਫਿਰ ਉਹ ਆਪਣਾ ਨਵਾਂ ਪ੍ਰੋਗਰਾਮ ਉਲੀਕਣਗੇ। ਅੱਗੇ ਹੋਲਾ ਮਹੱਲਾ ਆ ਤੇ ਵਿਸਾਖੀ ਆ, ਇਸ ਮੌਕੇ ਸਥਿਤੀਆਂ ਹੋਰ ਸਪਸ਼ਟ ਹੋਣਗੀਆਂ। ਇਸ ਲਈ ਸਾਰਾ ਜਿਹੜਾ ਆ ਦਬਾਅ ਉਹ ਅਕਾਲ ਤਖਤ ਦੇ ਜਥੇਦਾਰਾਂ ਦੇ ਉੱਪਰ ਹੀ ਪੈਂਦਾ ਜਾ ਰਿਹਾ ਆ ਕਿ ਉਹ ਜਿਹੜਾ ਇਹ ਆਦੇਸ਼ ਜਿਹੜੇ 2 ਦਸੰਬਰ ਵਾਲੇ ਆ ਪੂਰੀ ਤਰ੍ਹਾਂ ਲਾਗੂ ਕਰਾਉਣ ਲਈ ਅੱਗੇ ਕੀ ਕਦਮ ਚੁੱਕਦੇ ਆ, ਜਾਂ ਜਿਹੜਾ ਇੱਥੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਅਵਾਰਡ ਮੁੜ ਬਹਾਲ ਕਰਨ ਦੀ ਮੰਗ ਕੀਤੀ ਆ, ਉਹਦੇ ਤੇ ਉਹ ਕੀ ਫੈਸਲਾ ਲੈਂਦੇ ਆ, ਇਹ ਜ਼ਿਆਦਾ ਹੁਣ ਅਕਾਲ ਤਖਤ ਦੇ ਉੱਪਰ ਹੀ ਨਿਰਭਰ ਹੋਏਗਾ। ਜੇ ਅਕਾਲ ਤਖਤ ਨੇ ਜਿਸ ਮਜ਼ਬੂਤੀ ਦੇ ਨਾਲ ਆਵਾਜ਼ ਉਠਾ ਕੇ ਫੈਸਲੇ ਦਿੱਤੇ ਸੀ, ਜੇ ਉਸ ਤਰ੍ਹਾਂ ਦੀ ਆਪਣੀ ਅੱਗੇ ਆਵਾਜ਼ ਨੂੰ, ਆਪਣੇ ਫੈਸਲਿਆਂ ਦੇ ਉੱਤੇ ਦ੍ਰਿੜਤਾ ਨੂੰ ਤੇ ਕਾਇਮ ਨਾ ਰਿਹਾ ਗਿਆ, ਤਾਂ ਇਹ ਫਿਰ ਸਾਰਾ ਜਿਹੜਾ ਆ ਸਿੱਖ ਕੌਮ ਦੀ ਸ਼ਕਤੀ ਜਿਹੜੀ ਆ ਉਹ ਖੇਰੂ ਖੇਰੂ ਹੋ ਜਾਏਗੀ, ਕਿਉਂਕਿ ਅਕਾਲੀ ਦਲ ਬਾਦਲ ਨੇ ਉਸ ਆਦੇਸ਼ਾਂ ਦੀ ਉਸ ਭਾਵਨਾ ਨੂੰ ਵੀ ਜਿਹੜਾ ਇੱਕ ਤਰ੍ਹਾਂ ਨਾਲ ਨਕਾਰਿਆ ਆ, ਜਿਹੜਾ ਉਹਨੇ ਵਿਰੋਧੀਆਂ ਨੂੰ ਨਿੰਦਿਆ ਆ ਤੇ ਉਹਨਾਂ ਨੂੰ ਕਿਸੇ ਨੂੰ ਵੀ ਆਪਣੇ ਉਸ ਰੈਲੀ ਦੇ ਵਿੱਚ, ਇਕੱਠ ਦੇ ਵਿੱਚ ਆਉਣ ਦਾ ਸੱਦਾ ਨਹੀਂ ਦਿੱਤਾ। ਇੱਕ ਤਰ੍ਹਾਂ ਨਾਲ ਬਹੁਤ ਸਾਰੇ ਜਿਹੜੇ ਹੁਣ ਸਿੱਖ ਵਿਦਵਾਨ ਆ, ਉਹ ਇਹਨਾਂ ਦੇ ਇਕੱਠ ਨੂੰ ਇੱਕ ਤਰ੍ਹਾਂ ਨਾਲ ਅਕਾਲ ਤਖਤ ਨੂੰ ਬੇਦਾਵਾ ਹੀ ਐਲਾਨ ਰਹੇ ਆ। ਬਾਕੀ ਤੁਸੀਂ ਸਿਆਣੇ ਹੋ, ਸਮਝਦਾਰ ਹੋ ਤੇ ਤੁਸੀਂ ਵੀ ਇਹਦੇ ਬਾਰੇ ਆਪਣੀ ਇੱਕ ਰਾਏ ਬਣਾ ਸਕਦੇ ਹੋ। ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਕਮੈਂਟ ਵੀ ਦਿਆ ਕਰੋ ਤੇ ਲਾਈਕ ਦਾ ਬਟਨ ਵੀ ਜ਼ਰੂਰ ਦਬਾਇਆ ਕਰੋ। ਤੁਹਾਡਾ ਸਹਿਯੋਗ ਜਿਹੜਾ ਆ ਸਾਡਾ ਉਤਸ਼ਾਹ ਵਧਾਉਂਦਾ ਆ। ਸਤਿ ਸ੍ਰੀ ਅਕਾਲ।